ਹੈਲੋ ਐਵਰੀਵਨ, ਸੋ ਇਹ ਆਪਣੀ ਅੱਜ ਦੀ ਬ੍ਰਾਈਡ, ਜਿਹਦੇ ਵਿੱਚ ਆਪਾਂ ਤੁਹਾਨੂੰ ਸਿਖਾਵਾਂਗੇ ਬ੍ਰਾਈਡਲ ਮੇਕਅਪ ਬੇਸਿਕ ਕਿਵੇਂ ਕਰੀਦਾ, ਠੀਕ ਹੈ। ਇਹ ਬਿਫੋਰ ਦੀ ਲੁੱਕ ਸੀਗੀ, ਤੁਸੀਂ ਚੈੱਕ ਕਰ ਲਓ। ਇਸ ਤੋਂ ਬਾਅਦ ਦੇਖੋ, ਆਪਾਂ ਸੀ ਕਲੈਂਜ਼ਰ ਕਰ ਲਿਆ, ਟੋਨਰ ਕਰ ਲਿਆ ਐਂਡ ਆਪਾਂ ਮੋਇਸਚਰਾਈਜ਼ ਕਰਨਾ। ਮੋਇਸਚਰਾਈਜ਼ ਕਰਨਾ ਸਕਿਨ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਪ੍ਰਾਈਮਰ ਕਰਨਾ, ਠੀਕ ਹੈ ਜੀ। ਪ੍ਰਾਈਮਰ ਦੇ ਨਾਲ ਕੀ ਹੁੰਦਾ ਹੈ ਕਿ ਬੇਸ ਆ ਜਿਹੜਾ ਫਲੋਲੈਸ ਆ ਜਾਂਦਾ। ਗਰਮੀਆਂ ਕਰਕੇ ਅਸੀਂ ਜੈਲ ਬੇਸ ਪ੍ਰਾਈਮਰ ਕਰ ਰਹੇ ਹਾਂ ਤਾਂ ਕਿ ਜਿਹੜਾ ਮੇਕਅਪ ਆ ਉਹ ਹਿੱਲੇ ਨਾ, ਵਧੀਆ ਸਟੇ ਕਰਦਾ ਰਹੇ। Then ਆਪਾਂ ਕੀ ਕਰਨਾ ਹੈ ਕਿ ਦੇਖੋ, ਇਹਨਾਂ ਦੇ ਥੋੜ੍ਹੇ ਥੋੜ੍ਹੇ ਡਾਰਕ ਸਰਕਲ ਆ, ਸੋ ਆਪਾਂ ਔਰੇਂਜ ਕਲਰ ਲੈ ਰਹੇ ਹਾਂ ਤਾਂ ਕਿ ਆਪਾਂ ਇਹਨਾਂ ਦਾ ਜਿਹੜਾ ਹੈਗਾ ਸਕਿਨ ਦੀ ਕਲਰ ਕਰੈਕਸ਼ਨ ਕਰ ਸਕੀਏ। ਕਲਰ ਕਰੈਕਸ਼ਨ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜੇ ਆਪਾਂ ਕਲਰ ਕਰੈਕਸ਼ਨ ਨਹੀਂ ਕਰਦੇ ਤੇ ਆਪਾਂ ਸਿੱਧਾ ਹੀ ਫਾਊਂਡੇਸ਼ਨ ਕਰ ਦਿੰਦੇ ਆ, ਤਾਂ ਕੀ ਹੁੰਦਾ ਹੈ ਕਿ ਬਾਅਦ ਵਿੱਚ ਨਾ ਜਿਹੜੇ ਡਾਰਕ ਪਾਰਟ ਹੁੰਦੇ ਆ, ਉਹ ਹੋਰ ਜ਼ਿਆਦਾ ਡਾਰਕ ਲੱਗਣੇ ਸ਼ੁਰੂ ਹੋ ਜਾਂਦੇ ਆ। ਸੋ ਆਪਾਂ ਚੰਗੀ ਤਰ੍ਹਾਂ ਜਿਹੜਾ ਹੈਗਾ ਕਲਰ ਕਰੈਕਸ਼ਨ ਅਪਲਾਈ ਕਰਕੇ ਐਂਡ ਇਹਨੂੰ ਬਹੁਤ ਸੌਫਟ ਤਰੀਕੇ ਦੇ ਨਾਲ ਆਪਾਂ ਬਲੈਂਡ ਕਰ ਦੇਣਾ। ਬਹੁਤ ਜ਼ਿਆਦਾ ਬਲੈਂਡ ਨਹੀਂ ਕਰਨਾ, ਕਿਉਂਕਿ ਜ਼ਿਆਦਾ ਬਲੈਂਡ ਕਰਾਂਗੇ ਨਾ ਤਾਂ ਉਹ ਨਿਕਲ ਜਾਂਦਾ ਹੈ, ਠੀਕ ਹੈ ਜੀ। ਸੋ ਇਹ ਹੈਗਾ ਹੈ ਕਿ ਆਪਾਂ ਜ਼ਿਆਦਾ ਨਹੀਂ ਬਲੈਂਡ ਕਰਨਾ, ਸੌਫਟ ਸੌਫਟ ਬਲੈਂਡ ਕਰਦੇ ਰਹੋ ਐਂਡ ਜਿੱਥੇ ਜਿੱਥੇ ਪ੍ਰੋਬਲਮ ਤੁਹਾਨੂੰ ਲੱਗਦੀ ਹੈ, ਉੱਥੇ ਉੱਥੇ ਅਪਲਾਈ ਕਰਕੇ ਬਹੁਤ ਚੰਗੇ ਤਰੀਕੇ ਦੇ ਨਾਲ ਆਪਾਂ ਉਹਨੂੰ ਸੈੱਟ ਕਰ ਦੇਣਾ ਹੈ। ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਆਪਾਂ ਇੱਕ ਬਰਾਊਨ ਕਲਰ ਦਾ ਜਿਹੜਾ ਹੈਗਾ ਇਹ ਕੰਸੀਲਰ ਲੈਣਾ ਹੈ ਐਂਡ ਉਹਨੂੰ ਚੰਗੀ ਤਰ੍ਹਾਂ ਉਹਨਾਂ ਏਰੀਆਜ਼ ਦੇ ਉੱਪਰ ਅਪਲਾਈ ਕਰਨਾ ਹੈ ਜਿੱਥੇ ਆਪਾਂ ਕਲਰ ਕਰੈਕਟਰ ਅਪਲਾਈ ਕੀਤਾ ਹੈ, ਠੀਕ ਹੈ ਜੀ। ਸੋ ਉਹਨੂੰ ਵੀ ਆਪਾਂ ਥੋੜ੍ਹਾ ਥੋੜ੍ਹਾ ਲਾ ਕੇ ਐਂਡ ਨਾਲ ਦੀ ਨਾਲ ਆਪਾਂ ਉਹਨੂੰ ਬਲੈਂਡ ਕਰ ਦੇਣਾ। ਸਮ ਟਾਈਮ ਕੀ ਹੁੰਦਾ ਹੈ ਨਾ ਕਿ ਸਟੂਡੈਂਟਸ ਆ ਜਿਹੜੇ ਜਾਂ ਫਿਰ ਆਰਟਿਸਟ ਆ, ਉਹ ਭਰ ਭਰ ਕੇ ਪ੍ਰੋਡਕਟ ਲਾ ਦਿੰਦੇ ਆ ਤੇ ਇੱਕ ਪਾਸੇ ਬਲੈਂਡ ਕਰਦੇ, ਦੂਜੇ ਪਾਸੇ ਜਾਂਦੇ ਉਦੋਂ ਉਹ ਸੁੱਕ ਜਾਂਦਾ ਹੈ, ਠੀਕ ਹੈ ਜੀ। ਸੋ ਇਹਨੂੰ ਚੰਗੀ ਤਰੀਕੇ ਨਾਲ ਆਪਾਂ ਅਪਲਾਈ ਕਰਕੇ, ਬਲੈਂਡ ਕਰਕੇ, ਉਸ ਤੋਂ ਬਾਅਦ ਦੇਖੋ ਤੁਸੀਂ ਇੱਕ ਸਾਈਡ ਦੇਖੋ ਕਿ ਆਪਾਂ ਫਾਊਂਡੇਸ਼ਨ ਅਪਲਾਈ ਕਰ ਰਹੇ ਹਾਂ, ਦੂਸਰੀ ਸਾਈਡ ਆਪਾਂ ਕਲਰ ਕਰੈਕਸ਼ਨ ਕਰ ਦਿੱਤੀ ਆ। ਫਾਊਂਡੇਸ਼ਨ ਬਹੁਤ ਜ਼ਿਆਦਾ ਆਪਾਂ ਫੇਅਰ ਨਹੀਂ ਲੈਣਾ, ਜਿਹੜੀ ਵੀ ਸਕਿਨ ਦੀ ਟੋਨ ਆ ਉਹਦੇ ਤੋਂ ਇੱਕ ਸ਼ੇਡ ਲਾਈਟ ਲੈ ਸਕਦੇ ਹਾਂ, ਕਿਉਂਕਿ ਉਹ ਜਦੋਂ ਸੈੱਟ ਹੋਊਗਾ ਤਾਂ ਆਪੇ ਉਹ ਸਕਿਨ ਦੀ ਟੋਨ ਫੜ ਲੈਂਦਾ ਹੈ, ਠੀਕ ਹੈ ਜੀ। ਸੋ ਆਪਾਂ ਉਨੇ ਕੁ ਹਿੱਸੇ ਦੇ ਉੱਪਰ ਫਾਊਂਡੇਸ਼ਨ ਲਾਇਆ। ਇੱਥੇ ਅਸੀਂ ਯੂਜ਼ ਕਰ ਰਹੇ ਹਾਂ ਹੁਡਾ ਬਿਊਟੀ ਦਾ ਫਾਊਂਡੇਸ਼ਨ, ਕਿਉਂਕਿ ਗਰਮੀਆਂ ਦੇ ਮੌਸਮ ਕਰਕੇ ਉਹ ਥੋੜ੍ਹਾ ਜਿਹਾ ਡਰਾਈ ਹੁੰਦਾ ਹੈ। ਸੋ ਇਸ ਕਰਕੇ ਹਾਫ ਹਾਫ ਕਰਕੇ ਅਸੀਂ ਉਹਨੂੰ ਅਪਲਾਈ ਕਰਕੇ ਸੈੱਟ ਕਰ ਰਹੇ ਹਾਂ, ਕਿਉਂਕਿ ਉਹ ਡਰਾਈ ਵੀ ਛੇਤੀ ਹੋ ਜਾਂਦਾ ਹੈ ਐਂਡ ਜਿਹੜੀ ਚੀਜ਼ ਡਰਾਈ ਹੋਊਗੀ ਤਾਂ ਆਬਵੀਅਸਲੀ ਮੇ ਬੀ ਮੈਨੂੰ ਲੱਗਦਾ ਹੁੰਦਾ ਹੈ ਕਿ ਉਹ ਫਾਊਂਡੇਸ਼ਨ ਥੋੜ੍ਹਾ ਜਿਹਾ ਜ਼ਿਆਦਾ ਸਟੇ ਕਰ ਜਾਊਗਾ। ਤਾਂ ਆਪਾਂ ਕੀ ਕਰ ਰਹੇ ਹਾਂ ਕਿ ਨੈਕ ਨੂੰ ਵੀ ਆਪਾਂ ਜ਼ਰੂਰ ਕਰਨਾ ਹੈ। ਨੈਕ 'ਤੇ ਉੱਪਰ ਫਾਊਂਡੇਸ਼ਨ ਲਾਉਣਾ ਨਾ ਭੁੱਲੇ। ਇਹ ਨਾ ਹੋਵੇ ਕਿ ਉਹਨਾਂ ਦਾ ਫੇਸ ਅਲੱਗ ਦਿਖਦਾ ਹੋਵੇ, ਹੱਥ ਪੈਰ ਉਹਨਾਂ ਦੇ ਅਲੱਗ ਦਿਖਦੇ ਹੋਣ ਅਤੇ ਜਿਹੜੀ ਧੌਣ ਆ ਉਹਨਾਂ ਦੀ ਅਲੱਗ ਦਿਖਦੀ ਹੋਵੇ। ਸੋ ਇਹ ਅਸੀਂ ਨਾ ਬੱਚਿਆਂ ਨੂੰ ਡੈਮੋ ਦੇ ਰਹੇ ਸੀਗੇ ਅਤੇ ਉਹਦੇ ਵਿੱਚ ਆਪਾਂ ਛੋਟੀ ਤੋਂ ਛੋਟੀ ਡਿਟੇਲ ਉਹਨਾਂ ਨਾਲ ਸਾਂਝੀ ਕੀਤੀ ਕਿ ਦੇਖੋ, ਫੇਸ ਤੋਂ ਲੈ ਕੇ ਨੈਕ ਤੱਕ ਆਪਾਂ ਸਾਰਾ ਮੇਕਅਪ ਕਰਨਾ ਹੀ ਕਰਨਾ ਹੈ, ਚੰਗੀ ਤਰ੍ਹਾਂ ਆਪਾਂ ਸੇਮ ਕਲਰ ਦਿਖਣਾ ਚਾਹੀਦਾ ਹੈ, ਠੀਕ ਹੈ ਜੀ। ਇਹ ਆਪਾਂ ਉਹਨਾਂ ਨੂੰ ਫਾਊਂਡੇਸ਼ਨ ਕਰਕੇ ਦਿੱਤਾ। ਫਾਊਂਡੇਸ਼ਨ ਨੂੰ ਚੰਗੀ ਤਰ੍ਹਾਂ ਬਲੈਂਡ ਕਰਨ ਤੋਂ ਬਾਅਦ ਆਪਾਂ ਉਹਨਾਂ ਦੇ ਜਿਹੜੇ ਏਰੀਆਜ਼ ਨੇ, ਅੰਡਰ ਆਈ ਆ ਜਾਂ ਫਿਰ ਟੀ ਜ਼ੋਨ ਆ, ਉੱਥੇ ਆਪਾਂ ਹੁਣ ਹਾਈਲਾਈਟਿੰਗ ਕਰਨਾ। ਹਾਈਲਾਈਟਿੰਗ ਕਰਨ ਦੇ ਲਈ ਆਪਾਂ ਇੱਥੇ ਯੂਜ਼ ਕਰ ਰਹੇ ਹਾਂ ਡਰਮਾ ਦਾ ਸ਼ੇਡ। ਡਰਮਾ ਕੀ ਆ, ਕਿਉਂਕਿ ਉਹ ਥੋੜ੍ਹਾ ਜਿਹਾ ਜਿਹੜਾ ਥਿੱਕ ਬੇਸ ਆ ਐਂਡ ਡਰਮਾ ਜਿਹੜਾ ਹੁੰਦਾ ਥੋੜ੍ਹਾ ਜਿਹਾ ਡਰਾਈ ਹੁੰਦਾ ਹੈ ਮੋਸਟਲੀ। ਉਹ ਜਿਹੜਾ ਹੁੰਦਾ ਹੈ ਗਰਮੀਆਂ ਦੇ ਲਈ ਹੁੰਦਾ ਹੈ, ਠੀਕ ਹੈ ਜੀ। ਸੋ ਆਪਾਂ ਇੱਥੇ ਚੰਗੀ ਤਰ੍ਹਾਂ ਉਹਦਾ ਜਿਹੜਾ ਹੈਗਾ ਬੇਸ ਲੈ ਰਹੇ ਹਾਂ ਐਂਡ ਬਹੁਤ ਜ਼ਿਆਦਾ ਆਪਾਂ ਥਿਕ ਲੇਅਰ ਨਹੀਂ ਲਾਉਣੀ ਹੈਗੀ, ਨਾਰਮਲ ਜੀ, ਲਾਈਕ ਜਿੰਨਾ ਕੁ ਆਪਾਂ ਨੂੰ ਜ਼ਰੂਰੀ ਉਨਾ ਕੁ ਆਪਾਂ ਕਰਕੇ ਅਪਲਾਈ ਕਰਕੇ ਦੇਖੋ ਫਾਊਂਡੇਸ਼ਨ ਨੂੰ ਬ੍ਰਸ਼ ਦੇ ਨਾਲ ਸੌਫਟਲੀ। ਐਂਡ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਦੇਖੋ ਕਿਹੜੇ ਕਿਹੜੇ ਏਰੀਆਜ਼ ਦੇ ਉੱਪਰ ਆਪਾਂ ਲਾ ਰਹੇ ਹਾਂ। ਚੰਗੀ ਤਰ੍ਹਾਂ ਬੱਚਿਆਂ ਨੂੰ ਦੱਸਿਆ ਜਾ ਰਿਹਾ ਕਿ ਟੀ ਜ਼ੋਨ 'ਤੇ ਲਾ ਰਹੇ ਹਾਂ, ਜੌ ਲਾਈਨ 'ਤੇ ਲਾ ਸਕਦੇ ਹਾਂ, ਠੀਕ ਹੈ ਜੀ। ਐਂਡ ਅੰਡਰ ਆਈਜ਼ ਤਾਂ ਕਰਨਾ ਹੀ ਕਰਨਾ ਹੈ। ਇਸ ਤੋਂ ਬਾਅਦ ਆਪਾਂ ਇਹਨੂੰ ਬਿਊਟੀ ਬਲੈਂਡਰ ਦੀ ਹੈਲਪ ਦੇ ਨਾਲ ਚੰਗੀ ਤਰ੍ਹਾਂ ਬਲੈਂਡ ਵੀ ਕਰਨਾ ਹੈ। ਇਸ ਤੋਂ ਬਿਨਾਂ ਆਪਾਂ ਜਿਹੜੀਆਂ ਸਾਡੀਆਂ ਬਿਊਟੀ ਬੋਨਸ ਆ, ਉਹਨਾਂ ਨੂੰ ਵੀ ਹਾਈਲਾਈਟ ਕਰ ਰਹੇ ਹਾਂ, ਕਿਉਂਕਿ ਉਹਨਾਂ ਨੇ ਜੇ ਡੀਪ ਨੈਕ ਪਾਇਆ ਹੋਇਆ ਹੈ ਅਤੇ ਛੋਟਾ ਜਿਹਾ ਸੈੱਟ ਪਾਉਣਗੇ ਉਹ ਗਲ ਦੇ ਵਿੱਚ, ਤਾਂ ਆਬਵੀਅਸਲੀ ਉਹਨਾਂ ਦੀਆਂ ਜਿਹੜੀਆਂ ਬੋਨਸ ਆ ਉਹ ਦਿਖਣੀਆਂ ਚਾਹੀਦੀਆਂ। ਉਹਦੇ ਨਾਲ ਕੀ ਆ, ਨੈਕ ਦੀ ਖੂਬਸੂਰਤੀ ਵੱਧ ਜਾਂਦੀ ਆ। ਦੇਖੋ, ਚੰਗੀ ਤਰ੍ਹਾਂ ਆਪਾਂ ਉਹਨੂੰ ਬਿਊਟੀ ਬਲੈਂਡਰ ਦੀ ਹੈਲਪ ਦੇ ਨਾਲ ਕੀ ਆ, ਸੌਫਟ ਸੌਫਟ ਕਰਕੇ ਆਪਾਂ ਉਹਨੂੰ ਬਲੈਂਡ ਕਰ ਰਹੇ ਹਾਂ। ਦੇਖੋ, ਬੱਚੇ ਨਾਲ ਨਾਲ ਡੀਟੇਲਸ ਪੁੱਛ ਰਹੇ ਆ ਕਿ ਇੱਥੋਂ ਕਿੱਦਾਂ ਕਰਨਾ, ਇੱਥੋਂ ਇੱਦਾਂ ਕਰਨਾ। ਜਦੋਂ ਤੁਸੀਂ ਅੰਡਰ ਆਈ ਐਪਲੀਕੇਸ਼ਨਸ ਕਰਦੇ ਹੋ ਪ੍ਰੋਡਕਟਸ ਦੀ, ਤਾਂ ਉਹਨੂੰ ਬਹੁਤ ਜ਼ਿਆਦਾ ਅੱਖਾਂ ਦੇ ਨੇੜੇ ਨਾ ਲਾਇਆ ਕਰੋ, ਕਿਉਂਕਿ ਜਦੋਂ ਆਪਾਂ ਬਹੁਤ ਜ਼ਿਆਦਾ ਨੇੜੇ ਲਾ ਦਿੰਦੇ, ਬਲੈਂਡ ਕਰੋਗੇ ਤਾਂ ਅੱਖਾਂ ਦੇ ਵਿੱਚ ਹੀ ਚਲਾ ਜਾਊਗਾ ਪ੍ਰੋਡਕਟ। ਥੋੜ੍ਹਾ ਜਿਹਾ ਗੈਪ ਛੱਡ ਕੇ, ਐਟਲੀਸਟ ਹਾਫ ਸੈਂਟੀਮੀਟਰ ਦਾ, ਫਿਰ ਉਹਨੂੰ ਅਪਲਾਈ ਕਰਿਆ ਕਰੋ, ਉਹ ਫਿਰ ਬਲੈਂਡ ਕਰਿਆ ਕਰੋ, ਠੀਕ ਹੈ ਜੀ। ਦੇਖੋ, ਬੇਸ ਨੂੰ ਆਪਾਂ ਬਹੁਤ ਸੋਹਣਾ ਬਲੈਂਡ ਕਰ ਦਿੱਤਾ ਹੈ, ਬਲੈਂਡ ਹੋ ਰਿਹਾ ਹੈ। ਛੋਟੀ ਛੋਟੀ ਡੀਟੇਲਸ ਆਪਾਂ ਦੇਖ ਰਹੇ ਹਾਂ, ਬੱਚਿਆਂ ਨੂੰ ਸਮਝਾ ਵੀ ਰਹੇ ਹਾਂ। ਫਾਊਂਡੇਸ਼ਨ ਕਿਵੇਂ ਚੂਜ਼ ਕਰੀਏ? ਸਕਿਨ ਤੋਂ ਇੱਕ ਸ਼ੇਡ ਲਾਈਟ ਚੂਜ਼ ਕਰਨਾ, ਠੀਕ ਹੈ ਜੀ। ਉਸ ਤੋਂ ਬਾਅਦ ਹੀ ਉਹ ਤੁਹਾਡਾ ਜਿਹੜਾ ਹੈਗਾ ਸਕਿਨ ਦੀ ਟੋਨ ਫੜ ਲੂਗਾ। ਜੇ ਤੁਸੀਂ ਲੋੜ ਤੋਂ ਜ਼ਿਆਦਾ ਲਾਈਟ ਕਲਰ ਲਾ ਦਿੰਦੇ ਹੋ ਫੇਸ ਦੇ ਉੱਪਰ, ਜਾਂ ਫਿਰ ਤੁਸੀਂ ਇੱਕਦਮ ਟੋਨ ਟੂ ਟੋਨ ਚਲੇ ਜਾਂਦੇ ਹੋ, ਉਸ ਤੋਂ ਬਾਅਦ ਬਹੁਤ ਜ਼ਿਆਦਾ ਚਾਂਸਿਸ ਹੁੰਦੇ ਆ ਕਿ ਜਿਹੜਾ ਤੁਹਾਡਾ ਫਾਊਂਡੇਸ਼ਨ ਆ ਉਹ ਬਲੈਕ ਪੈ ਜਾਊਗਾ। ਮੋਸਟਲੀ ਜਿਹੜੇ ਲੋਕ ਨੇ, ਉਹਨਾਂ ਦਾ ਇਹੀ ਕੰਸਰਨ ਹੁੰਦਾ ਹੈ ਕਿ ਸਾਡਾ ਜਿਹੜਾ ਬੇਸ ਆ ਉਹ ਕਾਲਾ ਪੈ ਜਾਂਦਾ ਹੈ। ਸੋ ਕਦੇ ਵੀ ਕਲਾਇੰਟ ਨੂੰ ਲੋੜ ਤੋਂ ਜ਼ਿਆਦਾ ਵਾਈਟ ਕਰਨ ਦੀ ਕੋਸ਼ਿਸ਼ ਨਾ ਕਰੋ। ਵਾਈਟ ਵਾਸ਼ ਕਰੋਗੇ ਤਾਂ ਬਲੈਕ ਵਾਸ਼ ਹੋ ਜਾਣਾ ਹੈ, ਠੀਕ ਹੈ ਜੀ। ਬਹੁਤ ਜ਼ਿਆਦਾ ਬਲੈਕ ਦਿਖਣ ਲੱਗ ਜਾਂਦਾ ਹੈ ਜਦੋਂ ਆਪਾਂ ਚੰਗੀ ਤਰ੍ਹਾਂ ਕਲਰ ਕਰੈਕਸ਼ਨ ਨਹੀਂ ਕਰਦੇ, ਉੱਪਰੋਂ ਆਪਾਂ ਵਾਈਟ ਵਾਈਟ ਕਲਰ ਦਾ ਬੇਸ ਲਾ ਦਿੰਦੇ ਹਾਂ। ਹੁਣ ਨੈਕਸਟ ਪਾਰਟ ਆ ਜਾਂਦਾ ਮੇਕਅਪ ਦਾ, ਜਿਹੜਾ ਜ਼ਰੂਰੀ ਪਾਰਟ ਆ, it's called ਕੰਟੂਰਿੰਗ। ਅਗਰ ਤੁਸੀਂ ਕੰਟੂਰ ਚੰਗੀ ਤਰ੍ਹਾਂ ਨਹੀਂ ਕਰ ਰਹੇ, ਠੀਕ ਹੈ ਜੀ, ਤਾਂ ਮੇਕਅਪ ਕਰਨ ਦਾ ਫਾਇਦਾ ਹੀ ਕੀ? ਕੰਟੂਰਿੰਗ ਦਾ ਮਤਲਬ ਇਹ ਹੁੰਦਾ ਹੈ ਕਿ ਆਪਾਂ ਜਿਹੜਾ ਹੈਗਾ ਇਹ ਆਪਣੇ ਕਲਾਇੰਟ ਦੇ ਫੀਚਰਸ ਆ, ਉਹਨਾਂ ਨੂੰ ਸ਼ਾਰਪ ਕਰਨਾ। ਸੋ ਮੇਕਅਪ ਦਾ ਵੀ ਤਾਂ ਇਹੀ ਮਤਲਬ ਹੈ ਕਿ ਆਪਾਂ ਆਪਣੇ ਫੀਚਰਸ ਨੂੰ ਹਾਈਲਾਈਟ ਕਰੀਏ ਐਂਡ ਜਿਹੜਾ ਚਬੀ ਫੇਸ ਆ ਆਪਾਂ ਉਹਨੂੰ ਕੱਟ ਕਰ ਦਈਏ। ਇਸ ਤਰ੍ਹਾਂ ਹੀ ਤਾਂ ਜਿਹੜੀ ਲੁੱਕ ਹੁੰਦੀ ਹੈ। ਇੱਥੇ ਆਪਾਂ ਕਿੱਦਾਂ ਕਲਰ ਚੂਜ਼ ਕਰਾਂਗੇ? ਜਿਵੇਂ ਆਪਾਂ ਫਾਊਂਡੇਸ਼ਨ ਦਾ ਕਲਰ ਚੂਜ਼ ਕਰਦੇ ਹਾਂ ਕਿ ਸਾਡੇ ਫੇਸ ਤੋਂ ਅਸੀਂ ਲਾਈਟ ਕਲਰ ਲੈਂਦੇ ਹਾਂ, ਸੇਮ ਐਜ਼ ਉੱਦਾਂ ਹੀ ਆਪਾਂ ਕੀ ਕਰਨਾ ਹੈ ਕਿ ਜਿਹੜਾ ਸਾਡਾ ਫੇਸ ਦਾ ਕਲਰ ਆ, ਸਾਡਾ ਕੰਪਲੈਕਸ਼ਨ ਆ, ਉਹਦੇ ਤੋਂ ਅਸੀਂ ਇੱਕ ਜਾਂ ਦੋ ਸ਼ੇਡ ਅਸੀਂ ਲਾਈਟ ਡਾਰਕਰ ਕਲਰ ਲੈਣਾ। ਡਾਰਕਰ ਡਾਰਕਰ ਕਲਰ ਦੇ ਨਾਲ ਆਪਾਂ ਕੰਟੂਰ ਕਰਨਾ ਹੈ। ਉਸ ਤੋਂ ਬਾਅਦ ਆਪਾਂ ਜਿਹੜੇ ਆਪਾਂ ਉਹਨੂੰ ਬ੍ਰਸ਼ ਦੇ ਨਾਲ ਵੀ ਬਲੈਂਡ ਕਰ ਸਕਦੇ ਹਾਂ ਐਂਡ ਆਪਾਂ ਉਹਨੂੰ ਬਿਊਟੀ ਬਲੈਂਡਰ ਦੀ ਹੈਲਪ ਨਾਲ ਵੀ ਬਲੈਂਡ ਕਰ ਸਕਦੇ ਹਾਂ, ਠੀਕ ਹੈ ਜੀ। ਅੰਡਰ ਦਾ ਚੀਕ ਬੋਨ ਆਪਾਂ ਉਹਨੂੰ ਕਰਨਾ ਹੈ। ਜੇ ਕਿਸੇ ਦਾ ਫੇਸ ਤੁਹਾਨੂੰ ਲੱਗਦਾ ਹੈ ਕਿ ਕੱਟ ਕਰਨ ਵਾਲਾ ਹੈ, ਨਾ ਲਾਉਣਾ। ਜੇ ਕਿਸੇ ਦਾ ਫੇਸ ਬਹੁਤ ਜ਼ਿਆਦਾ ਪਤਲਾ ਹੈ, ਫਿਰ ਇਹਨੂੰ ਲਾ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਜੇ ਬਹੁਤ ਜ਼ਿਆਦਾ ਚੌੜਾ ਫੋਰਹੈਡ ਆ, ਉੱਥੇ ਅਪਲਾਈ ਕਰ ਸਕਦੇ ਹੋ।
ਨੋਜ਼ ਨੂੰ ਸ਼ਾਰਪ ਕਰਨਾ ਹੈ ਤਾਂ ਉਹਦੇ ਉੱਥੇ ਕਰ ਸਕਦੇ ਹੋ, ਠੀਕ ਹੈ ਜੀ, ਜੌ ਲਾਈਨ 'ਤੇ ਕਰ ਸਕਦੇ ਹੋ। ਫਾਊਂਡੇਸ਼ਨ ਕਰਨ ਤੋਂ ਬਾਅਦ ਆਪਾਂ ਬੇਕਿੰਗ ਕਰਨੀ ਬਹੁਤ ਜ਼ਰੂਰੀ ਆ। ਬੇਕਿੰਗ ਦੇ ਨਾਲ ਹੀ ਜਿਹੜਾ ਮੇਕਅਪ ਆ ਉਹ ਸੈੱਟ ਹੋਣਾ ਹੈ, ਲੌਕ ਹੋਣਾ ਹੈ। ਜੇ ਤੁਸੀਂ ਪਾਊਡਰ ਨਹੀਂ ਅਪਲਾਈ ਕਰ ਰਹੇ ਤਾਂ ਮੇਕਅਪ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੈਗਾ, ਠੀਕ ਹੈ ਜੀ। ਆਪਾਂ ਇੱਥੇ ਟਰਾਂਸਲੂਸੈਂਟ ਪਾਊਡਰ ਯੂਜ਼ ਕਰ ਰਹੇ ਹਾਂ ਕ੍ਰਾਇਲਨ ਦਾ ਜ਼ੀਰੋ ਵਨ ਨੰਬਰ, ਕਿਉਂਕਿ ਇਹਦਾ ਕਲਰ ਕੁਛ ਨਹੀਂ ਆਉਂਦਾ ਹੈਗਾ ਫੇਸ ਦੇ ਉੱਪਰ, ਸਿਰਫ ਆਪਾਂ ਫਾਊਂਡੇਸ਼ਨ ਨੂੰ ਲੌਕ ਕਰਨਾ ਹੈ। ਐਂਡ ਚੰਗੀ ਤਰ੍ਹਾਂ ਆਪਾਂ ਉਹਨੂੰ ਲੌਕ ਕਰ ਲਿਆ ਹੈ ਫਾਊਂਡੇਸ਼ਨ ਨੂੰ। ਸੇਮ ਐਜ਼ ਜਿੱਥੇ ਜਿੱਥੇ ਹਾਈਲਾਈਟਿੰਗ ਕੀਤੀ ਸੀਗੀ, ਆਪਾਂ ਉੱਥੇ ਉੱਥੇ ਹੀ ਪਾਊਡਰ ਅਪਲਾਈ ਕਰਨਾ ਹੈ, ਕਿਉਂਕਿ ਪਾਊਡਰ ਅਪਲਾਈ ਕਰਨ ਤੋਂ ਬਾਅਦ ਜਿੱਥੇ ਆਪਾਂ ਬਲਸ਼ਰ ਕੀਤਾ ਸੀਗਾ, ਠੀਕ ਹੈ ਜੀ, ਕਰੀਮ ਵਾਲਾ, ਉੱਥੇ ਹੀ ਆਪਾਂ ਕਰੀਮ ਬਲਸ਼ ਲਾ ਦੇਣਾ। ਜਿੱਥੇ ਅਸੀਂ ਕਰੀਮ ਕੰਟੂਰਿੰਗ ਕੀਤੀ ਸੀਗੀ, ਉੱਥੇ ਹੀ ਅਸੀਂ ਜਿਹੜਾ ਹੈਗਾ ਪਾਊਡਰ ਕੰਟੂਰਿੰਗ ਦੇ ਨਾਲ ਉਹਨੂੰ ਲੌਕ ਕਰ ਦੇਣਾ ਹੈ। ਸੋ ਇੱਕ ਬਹੁਤ ਹੀ ਵਧੀਆ ਟਿਪ ਆ, ਬਹੁਤ ਘੱਟ ਆਰਟਿਸਟ ਇਹ ਚੀਜ਼ ਦੱਸਦੇ ਆ, ਸੋ ਅਸੀਂ ਆਪਦੀ ਟਿਪ ਤੁਹਾਡੇ ਨਾਲ ਸ਼ੇਅਰ ਕੀਤੀ ਆ। ਅਤੇ ਬਲਸ਼ਰ ਜਿਹੜਾ ਹੁੰਦਾ ਹੈ ਉਹ ਕਈ ਵਾਰੀ ਕੀ ਹੁੰਦਾ ਕਿ ਆਪਾਂ ਥੋੜ੍ਹਾ ਜਿਹਾ ਲਾਉਂਦੇ ਹਾਂ, ਬਟ ਜਦੋਂ ਸਕਿਨ ਹੀਟ ਕਰਦੀ ਆ ਤਾਂ ਉਹ ਬਲਸ਼ਰ ਉੱਡ ਜਾਂਦਾ ਹੈ, ਠੀਕ ਹੈ ਜੀ। ਸੋ ਬਲਸ਼ਰ ਨੂੰ ਆਪਾਂ ਦੁਬਾਰਾ ਦੁਬਾਰਾ ਟੱਚਅਪ ਦੇ ਸਕਦੇ ਹਾਂ, ਇੱਦਾਂ ਕਦੇ ਨਹੀਂ ਕਰਨਾ ਹੈਗਾ ਕਿ ਆਪਾਂ ਉਹਨੂੰ ਭਰ ਭਰ ਕੇ ਲਾ ਦੇਣਾ। ਉਸ ਤੋਂ ਬਾਅਦ ਆਪਾਂ ਕਰਨੀ ਆ ਪਾਊਡਰ ਹਾਈਲਾਈਟਿੰਗ। ਇੱਥੇ ਅਸੀਂ ਬ੍ਰਿਕ ਯੂਜ਼ ਕਰ ਰਹੇ ਹਾਂ, ਜਿੱਥੇ ਜਿੱਥੇ ਆਪਾਂ ਨੂੰ ਚਾਹੀਦਾ। ਦੇਖੋ ਜਿਵੇਂ ਨੋਜ਼ ਦੀ ਟਿਪ 'ਤੇ ਕਰਤਾ, ਠੀਕ ਹੈ ਜੀ, ਨੋਜ਼ ਦੀ ਬੋਨ 'ਤੇ ਕਰ ਰਹੇ ਹਾਂ। ਉਸ ਤੋਂ ਬਾਅਦ ਆਪਾਂ ਫੋਰਹੈੱਡ 'ਤੇ ਕਰ ਰਹੇ ਹਾਂ, ਆਈਬ੍ਰੋਜ਼ ਦੇ ਵਿੱਚੋਂ ਦੀ ਜਾਂਦੇ ਹੋਏ ਪੂਰੀ ਤਰ੍ਹਾਂ ਫੋਰਹੈੱਡ ਦੇ ਉੱਪਰ ਮੂਨ ਮੂਨ ਸ਼ੇਪ ਦੇ ਵਿੱਚ ਆਪਾਂ ਉਹਨੂੰ ਹਾਈਲਾਈਟ ਕਰ ਦੇਣਾ। ਉੱਦਾਂ ਹੀ ਆਪਾਂ ਚੀਕਸ ਦੇ ਉੱਪਰ ਵੀ ਇੱਦਾਂ ਹੀ ਹਾਈਲਾਈਟ ਕਰਨਾ ਹੈ ਤਾਂ ਕਿ ਜਿਹੜੀ ਸਕਿਨ ਆ ਉਹ ਗਲੋਇੰਗ ਲੱਗੇ ਥੋੜ੍ਹੀ ਜਿਹੀ। ਜਦੋਂ ਆਪਾਂ ਚੰਗੀ ਤਰ੍ਹਾਂ ਹਾਈਲਾਈਟ ਕਰਦੇ, ਬਹੁਤ ਜ਼ਿਆਦਾ ਇੰਨਾ ਵੀ ਨਹੀਂ ਲਾ ਦੇਣਾ ਹੈਗਾ ਕਿ ਹੈ ਨਾ ਜਦੋਂ ਕੋਈ ਫੋਟੋਜ਼ ਕਰੇ ਅਤੇ ਆਪਾਂ ਨੂੰ ਐਂ ਲੱਗੇ ਕਿ ਫੇਸ ਦੇ ਉੱਪਰ ਪਸੀਨਾ ਆਇਆ ਹੋਇਆ। ਸੋ ਆਪਾਂ ਹਲਕਾ ਜਿਹਾ ਹਾਈਲਾਈਟ ਕਰਨਾ, ਸ਼ਾਈਨ ਲੈ ਕੇ ਆਉਣੀ ਆ ਫੇਸ ਦੇ ਉੱਪਰ। ਐਂਡ ਉਸ ਤੋਂ ਬਾਅਦ ਆਪਾਂ ਮੇਕਅਪ ਫਿਕਸਰ ਦੇ ਨਾਲ ਉਹਨੂੰ ਚੰਗੀ ਤਰ੍ਹਾਂ ਫਿਕਸ ਕਰ ਦੇਣਾ। ਕੰਜੂਸੀ ਕਿਸੇ ਪ੍ਰੋਡਕਟ ਵਿੱਚ ਨਹੀਂ ਕਰਨੀ। ਇਸ ਤੋਂ ਬਾਅਦ ਵਾਰੀ ਆਉਂਦੀ ਆ ਆਈ ਮੇਕਅਪ ਦੀ। ਸੋ ਆਈ ਮੇਕਅਪ ਦੇ ਲਈ ਆਪਾਂ ਫਿਰ ਜਿਹੜਾ ਹੈਗਾ ਆਈ ਬੇਸ ਯੂਜ਼ ਕਰ ਰਹੇ ਹਾਂ ਡਰਮਾ ਪੈਲੇਟ ਦੇ ਵਿੱਚੋਂ, ਕ੍ਰਾਇਲਨ ਦੇ ਵਿੱਚੋਂ। ਚੰਗੀ ਤਰ੍ਹਾਂ ਅਪਲਾਈ ਕਰਨ ਤੋਂ ਬਾਅਦ ਆਪਾਂ ਉਹਨੂੰ ਬਲੈਂਡ ਕਰ ਰਹੇ ਹਾਂ ਵਿਦ ਬਿਊਟੀ ਬਲੈਂਡਰ, ਠੀਕ ਹੈ ਜੀ। ਬਿਊਟੀ ਬਲੈਂਡਰ ਦੀ ਹੈਲਪ ਦੇ ਨਾਲ ਉਹਨੂੰ ਬਲੈਂਡ ਕੀਤਾ। ਉਸ ਤੋਂ ਬਾਅਦ ਹੁਣ ਆਪਾਂ ਆਈ ਮੇਕਅਪ ਸਟਾਰਟ ਕਰ ਦੇਣਾ। ਪਹਿਲਾਂ ਟਰਾਂਜੀਸ਼ਨ ਕਲਰ ਲਿਆ ਹੈ, ਡਾਰਕ ਬਰਾਊਨ ਜਿਹਾ ਹੀ ਲੈ ਲਿਆ ਸੀਗਾ, ਮੀਡੀਅਮ ਜਿਹਾ, ਕਿਉਂਕਿ ਇਹਨਾਂ ਦੀ ਪਿੰਕ ਕਲਰ ਦਾ ਆਊਟਫਿਟ ਸੀ। ਸੋ ਆਪਾਂ ਨਹੀਂ ਸੀ ਚਾਹੁੰਦੇ ਕਿ ਆਪਾਂ ਉਹਨਾਂ ਨੂੰ ਪਿੰਕ ਪਿੰਕ ਹੀ ਮੇਕਅਪ ਕਰਕੇ ਦਈਏ। ਸੋ ਆਪਾਂ ਇੱਥੇ ਬਰਾਊਨ ਕਲਰ ਦੇ ਨਾਲ ਜਿਹੜਾ ਹੈਗਾ ਟਰਾਂਜੀਸ਼ਨ ਕਲਰ ਕੀਤਾ both of the eye side, ਠੀਕ ਹੈ ਜੀ। ਦੋਨੋਂ ਸਾਈਡ 'ਤੇ ਆਪਾਂ ਉਹਨੂੰ ਬਲੈਂਡ ਕਰਨ ਤੋਂ ਬਾਅਦ ਫਿਰ ਜਿਹੜਾ ਆਊਟਰ ਕੋਰਨਰ ਸੀਗਾ, ਆਊਟਰ ਕੋਰਨਰ 'ਤੇ ਆਪਾਂ ਉਸ ਤੋਂ ਵੀ ਡਾਰਕ ਬਰਾਊਨ ਕੀਤਾ, ਕਿਉਂਕਿ ਜਿਹੜਾ ਆਊਟਰ ਕਲਰ ਆ ਉਹ ਡਾਰਕ ਹੀ ਸੋਹਣਾ ਲੱਗਦਾ ਹੈ। ਅਤੇ ਅੱਜ ਕੱਲ੍ਹ ਜਿਹੜਾ ਟਰੈਂਡ ਆ ਉਹ ਬਹੁਤ ਹੀ ਲਾਈਟ ਮੇਕਅਪ ਦਾ ਹੈ ਕਿ ਆਪਾਂ ਇਹ ਨਹੀਂ ਹੈਗਾ ਬਹੁਤ ਜ਼ਿਆਦਾ ਗਲਿਟਰ ਪਾਤੇ ਜਾਂ ਫਿਰ ਆਪਾਂ ਐਵੇਂ ਫਾਲਤੂ ਕੱਟ ਕਰੀਜ਼ਸ ਕਰੀ ਜਾਂਦੇ ਹਾਂ, ਠੀਕ ਹੈ ਜੀ। ਆਊਟਰ ਸ਼ੇਡ ਦੋਨੋਂ ਸਾਈਡ ਡਾਰਕ ਕਰਨ ਤੋਂ ਬਾਅਦ ਇਹਨਾਂ ਦੀ ਆਊਟਫਿਟ ਦੇ ਵਿੱਚ ਗੋਲਡਨ ਕਲਰ ਦਾ ਵਰਕ ਸੀਗਾ, ਸੋ ਆਪਾਂ ਫਰੰਟ 'ਤੇ ਸ਼ੇਡ ਜਿਹੜਾ ਗੋਲਡਨ ਹੀ ਕਰ ਰਹੇ ਹਾਂ। ਨਾਲੇ ਤਾਂ ਆਊਟਫਿਟ ਦੇ ਨਾਲ ਮੈਚ ਕਰ ਜੂਗਾ, ਬ੍ਰਾਈਡਲ ਮੇਕਅਪ ਗੋਲਡਨ ਹੀ ਸੋਹਣਾ ਲੱਗਦਾ ਹੈ ਐਂਡ ਬਹੁਤ ਜ਼ਿਆਦਾ ਓਵਰ ਨਹੀਂ ਲੱਗੂਗਾ।
ਆਈ ਸ਼ੈਡੋ ਦੇ ਉੱਪਰ ਆਪਾਂ ਕਰ ਰਹੇ ਹਾਂ ਗੋਲਡਨ ਕਲਰ ਦੀਆਂ ਪਿਗਮੈਂਟਸ। ਇਹ ਆਪਾਂ ਯੂਰਪ ਗਰਲ ਦੇ ਪਿਗਮੈਂਟ ਯੂਜ਼ ਕਰ ਰਹੇ ਹਾਂ। ਬਹੁਤ ਹੀ ਜ਼ਿਆਦਾ ਹੈਗੇ ਥਿਨ ਨੇ ਐਂਡ ਬਹੁਤ ਛੇਤੀ ਅਪਲਾਈ ਹੋ ਜਾਂਦੇ ਨੇ ਵਿਦਆਊਟ ਐਨੀ ਗਲੂ। ਪਿਗਮੈਂਟਸ ਲਾਉਣ ਤੋਂ ਬਾਅਦ ਇੱਥੇ ਆਪਾਂ ਕਰ ਰਹੇ ਹਾਂ ਆਈਲਾਈਨਰ। ਆਪਾਂ ਇੱਥੇ ਜੈਲ ਆਈਲਾਈਨਰ ਯੂਜ਼ ਕਰ ਰਹੇ ਹਾਂ ਕ੍ਰਾਇਲਨ ਦਾ। ਇਹ ਬਿਲਕੁਲ ਹੀ ਆਪਾਂ ਬਰੀਕ ਲਾਈਨ ਅਪਲਾਈ ਕੀਤੀ ਸੀਗੀ ਕਿਉਂਕਿ ਉਹਨਾਂ ਦੀਆਂ ਆਈਜ਼ ਛੋਟੀਆਂ ਸੀਗੀਆਂ, ਐਂਡ ਜਿਵੇਂ ਤੁਹਾਨੂੰ ਦੱਸਿਆ ਕਿ ਬੇਸਿਕ ਬ੍ਰਾਈਡਲ ਅੱਜ ਕੱਲ੍ਹ ਇੰਨਾ ਨਹੀਂ ਕੰਮ ਕਰ ਰਹੇ ਹੈਗੇ ਬ੍ਰਾਈਡਲ ਦੇ ਉੱਪਰ ਕਿ ਆਪਾਂ ਭਰ ਭਰ ਕੇ ਕੁਛ ਕਰ ਦਈਏ, ਹੈ ਨਾ, ਤਾਂ ਉਹ ਨਹੀਂ ਚੰਗਾ ਲੱਗਦਾ, ਕਿਉਂਕਿ ਡੇ ਟਾਈਮ ਕਿੱਥੇ ਤੁਸੀਂ ਇੰਨਾ ਚਮਕਾ ਦੋਗੇ ਕਿਸੇ ਦਾ ਫੇਸ, ਉਹ ਨਹੀਂ ਚੰਗਾ ਲੱਗਦਾ ਹੈਗਾ। ਸੌਫਟ ਹੀ ਰੱਖਾਂਗੇ, ਕਰਾਂਗੇ, ਬਟ ਇੱਕ ਲਿਮਿਟ ਦੇ ਵਿੱਚ ਕਰਾਂਗੇ, ਠੀਕ ਹੈ ਜੀ। ਆਈਜ਼ ਨੂੰ ਡਿਫਾਈਨ ਕਰਨ ਦੇ ਲਈ ਆਪਾਂ ਆਈ ਲੈਸ਼ਸ ਅਪਲਾਈ ਕਰ ਰਹੇ ਹਾਂ। ਆਈ ਲੈਸ਼ਸ ਦੇ ਨਾਲ ਹੀ ਆਈਜ਼ ਦੀ ਲੁੱਕ ਹੁੰਦੀ ਆ। ਇਹ ਇੱਕ ਮੇਕਅਪ ਆਰਟਿਸਟ ਹੀ ਸਮਝ ਸਕਦਾ ਕਿ ਆਈ ਮੇਕਅਪ ਜਿਹੜਾ ਹੁੰਦਾ ਹੈ, ਉਹ ਆਈ ਲੈਸ਼ਸ ਤੋਂ ਬਿਨਾਂ ਤਾਂ ਅਧੂਰਾ ਹੁੰਦਾ ਹੈ, ਠੀਕ ਹੈ ਜੀ। ਮੇਕਅਪ ਦੇਖੋ, ਦੋਨੋਂ ਸਾਈਡ ਆਈਜ਼ ਕਿੰਨਾ ਸੋਹਣਾ ਲੱਗ ਰਿਹਾ ਹੈ। Then ਆਪਣਾ ਕੰਮ ਆ ਗਿਆ ਹੈ ਕਿ ਆਈਬ੍ਰੋ। ਆਈਬ੍ਰੋ ਤਾਂ ਕਹਿੰਦੇ ਹੁੰਦੇ ਆ ਨਾ ਕਿ ਇੱਕ ਸਟੇਟਮੈਂਟ ਹੁੰਦੀ ਆ ਪੂਰੇ ਮੇਕਅਪ ਦੀ, ਹੈ ਨਾ। ਆਪਣੇ ਫੇਸ ਦੇ ਉੱਪਰ ਇੱਕ ਆਈਬ੍ਰੋ ਇਹੋ ਜਿਹਾ ਪਾਰਟ ਆ ਜਿਹੜਾ ਪੂਰੇ ਮੇਕਅਪ ਦੇ ਵਿੱਚ ਲੁੱਕ ਲੈ ਕੇ ਆਉਂਦਾ ਹੈ।
ਆਈਬ੍ਰੋ ਨੂੰ ਜਿੱਥੇ ਆਪਾਂ ਚੰਗੀ ਤਰ੍ਹਾਂ ਡਿਫਾਈਨ ਕਰਨੀ ਆ, ਇੱਥੇ ਅਸੀਂ ਆਈਬ੍ਰੋ ਪੈਲੇਟ ਯੂਜ਼ ਕਰ ਰਹੇ ਹਾਂ ਫਰੋਮ ਯੂਰਪ ਗਰਲ ਮੇਬੀ ਦੀ ਯੂਜ਼ ਕਰ ਰਹੇ ਸੀਗੇ ਆਪਾਂ ਇੱਥੇ ਆਈਬ੍ਰੋ ਪੈਲੇਟ। ਆਈਬ੍ਰੋ ਦੇ ਵਿੱਚ ਕੋਸ਼ਿਸ਼ ਕਰਨੀ ਆ ਕਿ ਕਦੇ ਵੀ ਸਿੱਧਾ ਬਲੈਕ ਕਲਰ ਅਪਲਾਈ ਨਹੀਂ ਕਰਨਾ। ਸੋ ਦੋਨੋਂ ਸਾਈਡ ਆਪਾਂ ਆਈਬ੍ਰੋ 'ਤੇ ਕੀਤਾ ਹੈ ਵਿਦ ਪਾਊਡਰ, ਕੋਈ ਪੈਨਸਿਲ ਨਹੀਂ ਯੂਜ਼ ਕੀਤੀ। ਐਂਡ ਅੰਡਰ ਆਈਜ਼, ਕਿਉਂਕਿ ਉੱਪਰ ਆਪਾਂ ਜ਼ਿਆਦਾ ਮੋਟਾ ਲਾਈਨਰ ਨਹੀਂ ਲਾਇਆ, ਸੋ ਨੀਚੇ ਆਪਾਂ ਥੋੜ੍ਹਾ ਜਿਹਾ ਜਿਹੜਾ ਕਾਜਲ ਆ ਉਹਨੂੰ ਬਲੈਂਡ ਕਰਾਂਗੇ ਚੰਗੀ ਤਰ੍ਹਾਂ, ਥੋੜ੍ਹਾ ਜਿਹਾ ਮੋਟਾ ਦਿਖਾਵਾਂਗੇ ਅੱਖ ਨੂੰ, ਕਿਉਂਕਿ ਬਰੀਕ ਲਾਈਨਰ ਦੇ ਨਾਲ ਇੰਨਾ ਨਹੀਂ ਸੀ ਲੱਗ ਰਿਹਾ। ਲੁੱਕ ਕਿੰਨੀ ਸੋਹਣੀ ਲੁੱਕ ਨਿਕਲ ਕੇ ਆਈ ਹੈ ਆਈ ਮੇਕਅਪ ਦੀ। ਫੇਸ ਵੀ ਇੱਕਦਮ ਨੈਚੁਰਲ ਲੱਗ ਰਿਹਾ, ਇੰਨਾ ਜ਼ਿਆਦਾ ਨਹੀਂ ਆਇਆ। ਦੇਖੋ, ਦੇਖੋ ਸਾਡੀ ਮਾਡਲ ਨੂੰ। Oh my God, look at the final look, it's so elegant. ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ। ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ।